ਅੱਜ ਕਿਸਾਨ ਮਜ਼ਦੂਰ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਜੋ ਕਿ ਵੱਡੀ ਗਿਣਤੀ ਵਿੱਚ ਇੱਥੇ ਜਿਹੜੀ ਮੀਟਿੰਗ ਹੋਣ ਜਾ ਰਹੀ ਆ ਪਿੰਡ ਮਾਨਾਵਾਲੇ, ਜਿਹੜਾ ਕਿ ਲੋਪੋਕੇ ਚੁਗਾਵੇਂ ਵੱਲ ਪੈਂਦਾ ਹੈਗਾ ਵਾ। ਤੇ ਤੁਹਾਨੂੰ ਉੱਥੋਂ ਆਪਾਂ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਮਾਨਾਵਾਲ ਤੋਂ, ਜਿਹੜਾ ਇਹ ਲੋਪੋਕੇ ਚੁਗਾਵੇਂ ਲਾਗੇ ਪੈਂਦਾ ਵਾ। ਤੇ ਵੱਡੀ ਗਿਣਤੀ ਵਿੱਚ ਜਿਹੜੇ ਵੀਰ ਆ ਕਿਸਾਨ ਨੌਜਵਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਇੱਥੇ ਇਕੱਤਰ ਆ ਤੇ ਇੱਥੇ ਅੱਜ ਨਵੀਂ ਕਮੇਟੀ ਵੀ ਬਣਨ ਜਾ ਰਹੀ ਆ ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਮਾਨਾਵਾਲ ਤੋਂ। ਤੇ ਇੱਥੇ ਮੌਜੂਦ ਵੱਡੀ ਗਿਣਤੀ ਵਿੱਚ ਬੀਬੀਆਂ ਵੀ ਆ ਇੱਥੇ ਮੌਜੂਦ। ਤੇ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਜਿਹੜੀਆਂ ਵਿਖਾ ਰਹੇ ਆ ਪਿੰਡ ਮਾਨਾਵਾਲ ਤੋਂ। ਇੱਥੇ ਜਿਹੜੀਆਂ ਵਾ ਨਵੀਆਂ ਕਮੇਟੀਆਂ ਜਿਹੜਾ ਅੱਜ ਸੰਗਠਨ ਕੀਤਾ ਜਾਊਗਾ, ਕਿਸਾਨ ਮਜ਼ਦੂਰ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਜਿਹੜਾ ਅੱਜ ਵੱਡੀ ਗਿਣਤੀ ਵਿੱਚ ਬੀਬੀਆਂ ਵੀ ਮੌਜੂਦ ਹਨ।
ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ ਅੱਜ ਜਿਹੜਾ ਇਹ ਸਾਡਾ ਮਾਨਾਵਾਲਾ ਪਿੰਡ ਸੀਗਾ, ਇੱਥੇ ਸਾਡੀ ਕਾਫੀ ਲੰਮੇ ਸਮੇਂ ਤੋਂ ਅੱਗੇ ਵੀ ਇਕਾਈ ਚੱਲਦੀ ਆ ਔਰ ਇੱਥੇ ਦੋ ਇਕਾਈਆਂ ਚੱਲਦੀਆਂ, ਇੱਕ ਸਿੱਧੂਪੁਰ ਗਰੁੱਪ ਚੱਲਦਾ ਸੀਗਾ। ਜਿਹੜਾ ਸਿੱਧੂਪੁਰ ਗਰੁੱਪ ਦੇ ਵਿੱਚੋਂ ਸਾਡੇ ਵੀਰ ਸੀਗੇ, ਇਹ ਸਰਪੰਚ ਸਾਹਿਬ ਸਰਦਾਰ ਹਰਮਨ ਸਿੰਘ ਜੀ, ਇਹ ਅਗਵਾਈ ਕਰਦੇ, ਬਾਅਦ ਚੋਂ ਸਰਪੰਚ ਬਣ ਗਏ ਔਰ ਇਹਨਾਂ ਨੇ ਟੀਮ ਵਧੀਆ ਇੱਥੇ ਚਲਾਈ ਸੀ। ਔਰ ਉਹ ਸਾਰੇ ਜਿਹੜੀ ਟੀਮ ਆ, ਉਹ ਜਿਵੇਂ ਜਥੇਬੰਦੀ ਦੇ ਕੰਮਕਾਜ ਵੇਖਦਿਆਂ ਹੋਇਆਂ ਔਰ ਜਥੇਬੰਦੀ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਜੋੜਨ ਦਾ ਇਹਨਾਂ ਸਾਡੇ ਨਾਲ ਫੈਸਲਾ ਲਿਆ ਔਰ ਇਹਨਾਂ ਅੱਜ ਇੱਥੇ ਸ਼ਮੂਲੀਅਤ ਕੀਤੀ। ਅਸੀਂ ਇਹਨਾਂ ਦਾ ਜੀ ਆਇਆਂ ਜਥੇਬੰਦੀ ਦੇ ਵਿੱਚ ਵਾਸਤੇ welcome ਹੈ ਇਹਨਾਂ ਨਾਲ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹ ਪਿੱਛੇ ਵੀ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ, ਇਹਨਾਂ ਸਾਡੇ ਨਾਲ ਖਲੋਣ ਦਾ ਵਾਅਦਾ ਕੀਤਾ ਔਰ ਇਸ ਗੁਰੂ ਘਰ ਵਿੱਚ ਖਲੋ ਕੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜਿਵੇਂ ਸਰਕਾਰ ਪਿਛਲੇ ਦਿਨੀਂ ਖਨੌਰੀ ਸ਼ੰਭੂ ਰਤਨਪੁਰਾ ਬਾਰਡਰ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਔਰ ਖਨੌਰੀ ਔਰ ਸ਼ੰਭੂ ਜਿਹੜਾ ਬਾਰਡਰ ਤੋਂ ਪੰਜਾਬ ਸਰਕਾਰ ਨੇ ਜਿਹੜੀਆਂ ਕੋਝੀਆਂ ਹਰਕਤਾਂ ਕਰਕੇ ਵੇਖੋ ਅੰਦੋਲਨ ਨੂੰ ਖਦੇੜਿਆ ਔਰ ਟਰਾਲੀਆਂ ਔਰ ਸਾਡੇ ਏਸੀ, ਫਰਿੱਜਾਂ, ਸਾਰਾ ਕੁਛ ਨੁਕਸਾਨ ਕੀਤਾ ਗਿਆ ਕੂਲਰਾਂ ਦਾ। ਔਰ ਉਹਦੇ ਵਾਸਤੇ ਜਿਹੜੇ ਅਗਲੀ ਰਣਨੀਤੀ ਜਿਹੜੀ ਤਗੜੀ ਤਿਆਰੀ ਕੀਤੀ ਜਾ ਰਹੀ ਆ। ਜਿਵੇਂ ਅੱਜ ਚੁਗਾਵੇਂ ਦੇ ਵਿੱਚ ਤੁਹਾਨੂੰ ਪਤਾ ਸੀਐਮ ਆਉਣ ਦਾ ਇੱਕ ਉਹਨੇ ਪਲਾਨ ਬਣਾਇਆ ਸੀ ਔਰ ਲੋਕਾਂ ਦੇ ਜੋਸ਼ ਨੂੰ, ਲੋਕਾਂ ਦੇ ਰੋਹਬ ਨੂੰ ਵੇਖ ਕੇ ਅੱਜ ਸੰਗਤ ਰੂਪੀ ਜਿਹੜਾ ਇਕੱਠ ਵੱਡਾ ਹੋ ਗਿਆ ਔਰ ਇਹਨੂੰ ਜਿਹੜਾ ਉਹ ਫੈਸਲਾ ਵਾਪਸ ਲੈਣਾ ਪਿਆ। ਪਰ ਜਿਹੜਾ ਭਗਵੰਤ ਮਾਨ ਉਹ ਆਪਣਾ ਪ੍ਰੋਗਰਾਮ ਕੈਂਸਲ ਕਰ ਗਿਆ ਔਰ ਜੇ ਆਊਗਾ ਵੀ ਤੇ ਚੋਰੀ ਛਿਪੇ ਆਊ ਤਾਂ ਕੀ ਉਹਦਾ ਫਾਇਦਾ? ਜਾਂ ਤੇ ਸ਼ਰੇਆਮ ਜਿੱਦਾਂ ਅੱਗੇ ਐਲਾਨ ਕਰਕੇ ਆਉਂਦੇ, ਇੱਦਾਂ ਐਲਾਨ ਕਰਕੇ ਆਵੇ ਤਾਂ ਲੋਕ ਸੰਗਤ ਜਿਹੜੀ ਆ ਆਪਣੀ ਉਹ ਦੱਸੇ ਇਹਨੂੰ ਵੀ ਲੋਕਾਂ ਦੇ ਨਾਲ ਜਿਹੜਾ ਤੁਸੀਂ ਉੱਥੇ ਤਸ਼ੱਦਦ ਕੀਤਾ, ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਡਾਂਗਾਂ ਚਲਾਈਆਂ ਗਈਆਂ, ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਜਿਹੜੇ ਸਾਡੇ ਬਜ਼ੁਰਗਾਂ ਨੂੰ ਤੁਸੀਂ ਲਾਠੀਚਾਰਜ ਨਾਲ ਕੁੱਟਿਆ ਔਰ ਜਿਹੜਾ ਤੁਸੀਂ ਉੱਥੋਂ ਸਾਡਾ ਸਮਾਨ ਜਿਹੜਾ ਖੁਰਦ-ਬੁਰਦ ਕੀਤਾ, ਇਸ ਜਿਹੜੀ ਸੰਗਤ ਆ ਇਹ ਤੈਨੂੰ ਜਵਾਬ ਪੁੱਛੂਗੀ। ਇਹ ਆਉਣ ਵਾਲੇ ਦਿਨਾਂ 'ਚ ਤੇਰੇ ਸਵਾਲ ਕਰ ਕਰਕੇ ਤੈਨੂੰ ਹਰ ਜਿਹੜਾ ਗੱਲ ਆ ਉਹਦਾ ਜਵਾਬ ਦੇਣਾ ਪਊ। ਇਸ ਕਰਕੇ ਪੰਜਾਬ ਵੱਲ ਨੂੰ ਮੂੰਹ ਕਰਨ ਵਾਸਤੇ, ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਜਿਹੜਾ ਇਹ ਇੱਥੇ ਵੱਡਾ ਇਕੱਠ ਕੀਤਾ ਗਿਆ। ਇਸ ਕਰਕੇ ਜਿਹੜਾ ਸਰਕਾਰ ਦੇ ਨਾਲ ਆਉਣ ਵਾਲੇ ਦਿਨਾਂ 'ਚ ਅਗਲਾ ਸੰਘਰਸ਼ ਜਿਹੜਾ ਤਗੜਾ ਲੜਨ ਵਾਸਤੇ ਦੁਬਾਰਾ ਤੋਂ ਜਿਹੜਾ ਉਹ ਤਿਆਰੀ ਕਰ ਰਹੇ ਹਾਂ ਔਰ ਪਿੰਡਾਂ ਦੇ ਵਿੱਚ ਜਾ ਕੇ ਬੇਨਤੀਆਂ ਕਰ ਰਹੇ ਹਾਂ। ਇਸ ਪਿੰਡ ਨਗਰ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਔਰ ਵੱਡਾ ਇਕੱਠ ਰੱਖਿਆ, ਕਿਉਂਕਿ ਸਰਕਾਰ ਦੇ ਜਿਹੜੇ ਜ਼ੁਲਮ ਆ ਉਹ ਨਹੀਂ ਝੱਲਿਆ ਜਾਊਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਰਕਾਰ ਦਾ ਜ਼ੁਲਮ ਦਾ ਸਬਰ ਦੇ ਨਾਲ ਮੁਕਾਬਲਾ ਕਰਕੇ ਔਰ ਐਮਐਸਪੀ ਗਰੰਟੀ ਕਾਨੂੰਨ ਤੱਕ ਜਿਹੜੀ ਲੜਾਈ ਲੜਨ ਦਾ ਫੈਸਲਾ ਲਿਆ ਆ, ਉਹ ਲੜਾਈ ਲੜਾਂਗੇ। ਐਮਐਸਪੀ ਗਰੰਟੀ ਕਾਨੂੰਨ ਬਣੂਗਾ, ਕਰਜ਼ਾ ਮੁਕਤ ਕਿਸਾਨ ਨੂੰ ਕੀਤਾ ਜਾਊਗਾ, 700 ਦਿਨ ਜਿਹੜੀ ਮਜ਼ਦੂਰ ਦੀ ਦਿਹਾੜੀ ਆ ਉਹ ਲਈ ਜਾਊਗੀ ਔਰ ਜਿਹੜਾ 200 ਦਿਨ ਨਰੇਗਾ ਸਕੀਮ ਚੱਲਦੀ ਆ ਜਿਹੜੀ, ਉਹਨੂੰ 200 ਦਿਨ ਜਿਹੜਾ ਲਾਗੂ ਕਰਵਾਉਣ ਤੱਕ ਜਿਹੜੀ ਆ ਉਹ ਲੜਾਈ ਲੜਾਂਗੇ। ਇਸ ਕਰਕੇ ਸਾਡੀਆਂ ਪਿੰਡਾਂ ਦੇ ਵਿੱਚ
ਪ੍ਰਧਾਨ ਆ, ਕਿਉਂਕਿ ਇਹ ਹਰ ਇੱਕ ਵਰਗ ਦੇ ਨਾਲ ਖਲੋਂਦੇ ਆ। ਇਹਨਾਂ ਨੂੰ ਕੋਈ ਪਾਰਟੀ ਦੇ ਨਾਲ ਮਤਲਬ ਨਹੀਂ ਹੈਗਾ, ਇਹਨਾਂ ਨੂੰ ਕੋਈ ਪੋਲੀਟਿਕਸ ਦੇ ਨਾਲ ਮਤਲਬ ਨਹੀਂ ਹੈਗਾ, ਕਿਉਂਕਿ ਇਹ ਵੇਂਹਦੇ ਆ ਕਿ ਸੱਚਾ ਇਨਸਾਨ ਕਿਹੜਾ ਵਾ ਤੇ ਉਹਦੇ ਨਾਲ ਭਾਵੇਂ ਮੈਂ ਕਿੰਨੀ ਵੀ ਦੂਰ ਜਾਣਾ ਪਵੇ। ਜਿੱਦਾਂ ਕਿ ਸਾਡੇ ਬਾਬਾ ਬਕਾਲਾ ਸਾਹਿਬ ਇੱਥੋਂ ਪੈਂਦਾ ਵਾ ਪਿੰਡ ਬਦਾਲਪੁਰ ਦੇ ਲਾਗੇ, ਬੜਾ ਵੱਡਾ ਮਸਲਾ ਵੀਰ ਜੀ ਨੇ ਸਾਡਾ ਜਿਹੜਾ ਸੋਲਵ ਕੀਤਾ ਤੇ ਉਹਦੇ ਨਾਲ ਸਾਡੇ ਵੀਰ ਜੀ ਭੈਣਾਂ ਬਹੁਤ ਜੁੜੀਆਂ ਵਾ ਤੇ ਆਪਣੇ ਕੀਮਤੀ ਸਮੇਂ ਇਹ ਕੱਢ ਕੇ ਤੇ ਜਾਂਦੇ ਆ ਵੀਰ ਜੀ। ਇਹ ਆਪਣੇ ਸਾਰੇ ਬੀਬੀਆਂ ਭੈਣਾਂ ਦੇ ਮਸਲਿਆਂ ਦੇ ਵਿੱਚ ਜੋ ਸਰਕਾਰਾਂ ਅੱਜ ਆਪਾਂ ਨੂੰ, ਤੁਹਾਨੂੰ ਪਤਾ ਵਾ ਕਿ ਕੀ ਅੱਜ ਸਾਡੇ ਨਾਲ ਕਰ ਰਹੀਆਂ ਵਾ, ਹਨਾ। ਜੋ ਅੱਜ ਭਗਵੰਤ ਮਾਨ ਦੀ ਸਰਕਾਰ ਵੱਡੇ ਵੱਡੇ ਪਹਿਲਾਂ ਦਾਅਵੇ ਕਰਦੀ ਸੀ, ਬੀਬੀਆਂ ਨੂੰ ਬੜੇ ਲਾਰੇ ਲਾਏ, ਹਨਾ, ਵੀਰਾਂ ਨੂੰ ਵੀ ਬਹੁਤ, ਹਰ ਇੱਕ ਨੌਕਰੀਆਂ, ਭੈਣਾਂ ਨੂੰ ਵੀ ਇੰਨੇ ਪਾ ਦੂੰਗਾ ਪੈਸੇ, ਮੈਂ ਇੰਨੇ ਪਾ ਦੂੰਗਾ, ਪਰ ਭਗਵੰਤ ਮਾਨ ਦੀ ਸਰਕਾਰ ਦੂਜੀਆਂ ਸਰਕਾਰਾਂ ਨਾਲੋਂ ਵੀ ਨਿੱਲ। ਕਿਉਂ ਨਿੱਲ ਆ? ਕਿਉਂਕਿ ਇਹਨੇ ਤਾਂ ਰਹਿੰਦਾ ਸਾਡੀ ਕਿਸਾਨੀ ਦਾ ਵੀ ਬੇੜਾ ਗਰਕ ਕਰਤਾ, ਸਾਡੀ ਜਵਾਨੀ ਦਾ ਵੀ ਬੇੜਾ ਗਰਕ ਕਰ ਦਿੱਤਾ। ਹੁਣ ਰਹਿੰਦੀ ਖੁੰਦੀ ਸਾਡੇ ਕਿਸਾਨਾਂ ਤੇ ਕਿੱਦਾਂ ਅਤਿਆਚਾਰ ਕੀਤੇ, ਤੁਸੀਂ ਆਪ ਸਾਰੇ ਜਾਣੂ ਹੋ। ਤੇ ਇੱਕ ਵੇਖੋ ਵੀ ਉਹਨਾਂ ਨੇ ਕਿੱਡੀ ਪਲੈਨਿੰਗ ਦੇ ਨਾਲ ਸਾਡੇ ਕਿਸਾਨਾਂ ਨੂੰ ਉੱਥੋਂ ਉਠਾ ਲਿਆ।
ਅੱਜ ਸਾਨੂੰ ਇਕਜੁੱਟ ਹੋ ਕੇ, ਬੀਬੀਆਂ ਦੇ ਅੱਗੇ ਵੀ ਮੈਂ ਬੇਨਤੀ ਕਰਦੀ ਆ, ਆਪਣੇ ਚੁੱਲ੍ਹੇ ਚੌਕੇ ਛੱਡ ਕੇ, ਜੇ ਆਪਾਂ ਬੱਚੇ ਛੋਟੇ ਛੋਟੇ ਪਾਲਦੇ ਆ, ਤੁਸੀਂ ਮਾਈ ਭਾਗੋ ਦੀਆਂ ਵਾਰਸਾਂ, ਜਿੱਦਾਂ ਸਾਡੇ ਬਜ਼ੁਰਗ ਸਾਹਿਬ ਨੇ ਕਿਹਾ ਕਿ ਤੁਸੀਂ ਮਾਈ ਭਾਗੋ ਦੀਆਂ ਵਾਰਸਾਂ ਵਾਂ। ਅੱਜ ਸਾਡੇ ਅਸੀਂ ਨਿੱਕੇ ਨਿੱਕੇ ਬੱਚੇ ਅੱਜ ਪਾਲਦੇ ਆ, ਜੇ ਉਹਨਾਂ ਨੂੰ ਪਾਲ ਕੇ ਜਵਾਨ ਕਰਕੇ ਅਸੀਂ ਮੁਸ਼ਕਲ ਦੇ ਨਾਲ ਭੁੱਖੇ ਭਾਣੇ ਕਰਕੇ ਆਪਾਂ ਬੱਚੇ ਪਾਲ ਕੇ ਤੇ ਆਪਾਂ ਮੁੜ ਕੇ ਨਸ਼ਿਆਂ ਵੱਲੋਂ ਲੱਗ ਜਾਂਦੇ ਆ। ਜੇ ਇਹ ਆਪਣਾ ਅੱਜ ਝੰਡਾ, ਡੰਡਾ ਝੰਡਾ ਆਪਾਂ ਕਾਇਮ ਰੱਖਾਂਗੇ, ਸਾਨੂੰ ਸਰਕਾਰਾਂ ਤੋਂ ਕੋਈ ਝਾਕ ਨਹੀਂ ਰੱਖਣੀ ਚਾਹੀਦੀ, ਨਾ ਸਾਨੂੰ ਸਰਕਾਰਾਂ ਤੋਂ ਕੋਈ ਉਮੀਦ ਰੱਖਣੀ ਚਾਹੀਦੀ ਆ। ਸਾਨੂੰ ਆਪਣੇ ਕੀਮਤੀ ਕੰਮ ਜਿਹੜੇ ਛੱਡ ਕੇ ਆ ਜਥੇਬੰਦੀ ਦੇ ਨਾਲ ਵੱਧ ਤੋਂ ਵੱਧ ਗਾਂਹ ਤੇ ਗਾਂਹ ਅੱਗੇ ਪਿੰਡ ਜੋੜਨੇ ਚਾਹੀਦੇ ਆ। ਕਿਉਂ ਜੋੜਨੇ ਚਾਹੀਦੇ ਆ? ਕਿਉਂਕਿ ਸਾਨੂੰ ਸਰਕਾਰਾਂ ਦੇ ਅਸੀਂ ਸਾਰਿਆਂ ਦੇ ਸਵਾਦ ਵੇਖ ਲਏ ਆ। ਅਸੀਂ ਖੁਦ ਆਪਣਾ ਵਰਕ ਕਰਦੇ ਰਹੇ ਆ। ਮੈਂ ਨਹੀਂ ਵੀ ਮੈਂ ਨਹੀਂ ਸਰਕਾਰਾਂ ਦੇ ਨਾਲ ਤੁਰਦੀ। ਅਸੀਂ ਵੀ ਪਿੰਡਾਂ ਦੇ ਵਿੱਚ ਜਿੱਦਾਂ ਉਹ ਕਹਿੰਦੇ ਆ ਨਾ ਵੀ ਇਹ ਸਾਡਾ ਕਾਂਗਰਸੀ ਅਕਾਲੀ ਆ, ਅਸੀਂ ਵੀ ਤੁਰਦੇ ਆ, ਪਰ ਨਹੀਂ, ਉਹਨਾਂ ਚੀਜ਼ਾਂ ਵਿੱਚ ਕੁਛ ਨਹੀਂ ਰੱਖਿਆ। ਜਿੱਥੇ ਤੁਹਾਡਾ ਝੰਡਾ ਤੇ ਝੰਡਾ ਕੰਮ ਆਉਂਦਾ ਨਾ, ਉੱਥੇ ਕੋਈ ਨਹੀਂ ਆ। ਤੁਸੀਂ ਆਪਣੇ ਝੰਡੇ ਤੇ ਝੰਡੇ ਦੇ ਨਾਲ ਜ਼ੋਰ ਦੇ ਨਾਲ ਕੰਮ ਕਰਾ ਸਕਦੇ। ਜਿੱਦਾਂ ਸਾਡੇ ਕੋਟਲਾ ਜੀ, ਵੀਰ ਜੀ ਬਚਿੱਤਰ ਸਿੰਘ ਬਹੁਤ ਵਧੀਆ ਕੰਮ ਕਰਾਉਂਦੇ ਆ। ਕੋਈ ਕੰਮ ਏਦਾਂ ਦਾ ਹੈ ਨਹੀਂ ਜਿਹੜਾ ਅੜ ਜੇ, ਕਿਉਂਕਿ ਆ ਵੀਰ ਸਾਡੇ ਨਾਲ ਬੈਠੇ ਸੀ ਗੱਡੀ ਤੇ, ਅਸੀਂ ਆਉਣ ਡਏ ਹਾਂ ਤੇ ਬੜੀਆਂ ਉਹਨਾਂ ਦੀਆਂ ਸਿਫਤਾਂ ਕਰ ਰਹੇ ਸੀ ਵੀ ਇੱਕ ਗੱਡੀ ਸੀਗੀ ਜਿਹੜੀ ਉਹਦਾ ਲਾਪਤਾ ਹੋ ਗਈ ਸੀਗੀ, ਉਹ ਕੋਈ ਚੋਰਾਂ ਨੇ ਕਰ ਲਈ। ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਤੇ ਉਹ ਕਹਿੰਦੇ ਕਿ ਸਾਡੇ ਇਹ ਵੀਰ ਦੀ ਪਾਵਰ ਹੀ ਬਚਿੱਤਰ ਸਿੰਘ ਦੀ, ਜੋ ਕਿ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਸਿੱਧਾ ਕਹਿ ਤਾ ਵੀ ਗੱਡੀ ਮਿਲਣੀ ਚਾਹੀਦੀ ਆ, ਕਾਰ ਸਾਡੀ ਮਿਲਣੀ ਚਾਹੀਦੀ, ਤੁਹਾਡੇ ਵਿੱਚੋਂ ਅਸੀਂ ਨਹੀਂ ਤਾਂ ਕੱਢਾਂਗੇ, ਕਿਉਂਕਿ ਪੁਲਿਸ ਵਾਲੇ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਥਾਣੇ ਜਿਹੜੀ ਆ, ਜੋ ਵੀ ਆ, ਨਿੱਕੇ ਤੋਂ ਲੈ ਕੇ ਵੱਡੇ ਤੱਕ ਜਿਹੜੀ ਇਹ ਰਿਸ਼ਵਤ ਲੈਂਦੇ, ਚੋਰਾਂ ਤੋਂ ਵੀ ਇਹਨਾਂ ਨੇ ਜਿਹੜੀ ਗੰਢ ਤੋਪਾ ਬਣਾਇਆ ਵਾ। ਤੇ ਵੀਰ ਜੀ ਨੇ ਇਹ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਗੱਡੀ, ਹੋ ਸਕਦਾ ਉਹਦੇ ਟਾਇਰ ਨਾ ਮਿਲਦੇ, ਉਹ ਸਾਡੇ ਵੀਰ ਨੇ ਆਉਂਦੇ ਆਉਂਦੇ ਸਾਡੇ ਨਾਲ ਡਿਸਕਸ ਕੀਤੀ ਤੇ ਉਹ ਹੋ ਸਕਦਾ ਟਾਇਰ ਨਾ ਮਿਲਦੇ, ਸਾਡੇ ਵੀਰ ਜੀ ਨੇ ਜਾ ਕੇ ਸਿੱਧਾ ਹੀ SHO ਸਾਹਿਬ ਨੂੰ ਪਤਾ ਨਹੀਂ ਕਿਹਾ ਕਿ ਚੌਂਕੀ ਇੰਚਾਰਜ ਨੂੰ ਕਿਹਾ, ਤੇ ਉਹ ਸਾਡੇ ਵੀਰ ਨੇ, ਕੋਟਲਾ ਜੀ ਨੇ ਗੱਡੀ ਜਿਹੜੀ ਉਹਨਾਂ ਨੂੰ ਕਹਿ ਕੇ ਤੇ ਗੱਡੀ ਉਹਨਾਂ ਨੇ ਲੱਭ ਦਿੱਤੀ ਆ। ਤੇ ਮੈਂ ਚਲੋ ਬੀਬੀਆਂ ਅੱਗੇ ਤੇ ਵੀਰਾਂ ਅੱਗੇ ਵੱਧ ਤੋਂ ਵੱਧ ਜਿਹੜੇ ਆਪਣੇ ਨੌਜਵਾਨ ਨਸ਼ੇ ਵੱਲ ਪੈਂਦੇ ਆ, ਉਹਨਾਂ ਨੂੰ ਬੇਨਤੀ ਕਰਦੀ ਆ ਕਿ ਉਧਰੋਂ ਛੱਡੋ ਤੇ ਆਪਣੇ ਵੱਲ ਵੇਖੋ ਕਿ ਅੱਜ ਜਿਹੜੀਆਂ ਮਾਵਾਂ ਤੁਹਾਨੂੰ ਪਾਲਦੀਆਂ, ਨਿੱਕੀਆਂ ਨਿੱਕੀਆਂ ਕਰਕੇ ਬੱਚੇ ਵੱਡੇ ਵੱਡੇ ਕਰਦੀਆਂ। ਸਰਕਾਰਾਂ ਦਾ ਕੀ ਹੁੰਦਾ ਵਾ ਕਿ ਪੋਲੀਟਿਕਸ ਪਿੰਡਾਂ ਦੇ ਵਿੱਚ ਖੇਡਦੀਆਂ ਵਾ। ਚਲੋ ਸਾਡੇ ਵੀ ਚੱਲਦੇ ਇੱਥੇ, ਹੋਰ ਵੀ ਹੋ ਸਕਦਾ ਮੇਰੇ ਵੀਰ ਗਲਤੀ ਮਾਫ ਕਰਨ। ਹੁਣ ਕਈ ਬੈਠੇ ਹੋਣੇ ਆ ਵੀਰ, ਗੁੱਸਾ ਨਾ ਕਰਨ, ਮਾਈਂਡ ਨਾ ਕਰਨ, ਕਿਉਂਕਿ ਇਹ ਆਪ ਹੀ ਚਿਚੜੀ ਛੇੜ ਕੇ ਤੇ ਉਧਰੋਂ ਉਧਰ ਹੀ ਪਰਚੇ ਕਰਾ ਕੇ ਤੇ ਵੀਰਾਂ ਨੂੰ ਸਾਡੇ ਨੂੰ ਨਜਾਇਜ਼ ਹੀ ਧੱਕੇ ਨਾਲ ਅੰਦਰ ਕਰਾ ਦਿੰਦੇ ਆ। ਸੋ ਮੈਂ ਇਹ ਬੇਨਤੀ ਵੀਰਾਂ ਗਾੜੀ ਵੀ ਕਰਦੀ ਆ ਵੀ ਆਪਣੇ ਗੁੱਸੇ ਤੇ ਕਾਬੂ ਰੱਖਣਾ ਵਾ, ਆਪਣੀ ਸਹੀ ਸੇਧ ਲੈਣੀ ਆ, ਜਥੇਬੰਦੀਆਂ ਦੇ ਨਾਲ ਆਪਣਾ ਵੱਧ ਤੋਂ ਵੱਧ ਸਮਾਂ ਕਰੋ, ਕੱਢੋ, ਇੱਧਰ ਤੁਰੋ, ਸੇਧ ਲਓ। ਬੀਬੀਆਂ ਅੱਗੇ ਵੀ ਮੈਂ ਬੇਨਤੀ ਕਰਦੀ ਆ ਵੀ ਵੇਖੋ, ਜਿਹੜੇ ਆਪਣੇ ਬੱਚੇ ਤਾਂ ਹੀ ਪੜ੍ਹਨਗੇ, ਤਾਂ ਹੀ ਇਹ ਪੜ੍ਹਨਗੇ। ਆਪਾਂ ਉੱਥੇ ਚੌਂਕੇ ਚੁੱਲ੍ਹੇ ਦੇ ਵਿੱਚ ਹੀ ਰਹੀਆਂ ਤੇ ਤੁਸੀਂ ਮਾਈ ਭਾਗੋ ਵਾਂਗੂ ਲੜੋ, ਇੱਕ ਜੰਗ ਵਾਏ ਸਾਨੂੰ ਸਰਕਾਰ ਦੇ ਨਾਲ ਇਹ ਲੜਨੀ ਪੈਣੀ ਆ, ਤੇ ਤੁਸੀਂ ਮਾਈ ਭਾਗੋ ਦੀਆਂ ਕਮਰ ਕੱਸੇ ਬੰਨ੍ਹ ਕੇ ਲੱਤਾਂ ਦੇ ਨਾਲ ਤੇ ਮਾਈ ਭਾਗੋ ਦੀਆਂ ਵਾਰਸਾਂ ਬਣੋ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਦੇ ਵਿੱਚ ਆਏ ਆ, ਉਹਨਾਂ ਦੇ ਮੈਂ ਤੁਹਾਨੂੰ ਨਾਂ ਅਨਾਉਂਸ ਕਰਨ ਲੱਗਾ ਹਾਂ। ਵੀਰੋ, ਆਹ ਸੁਣੋ। ਸਰਦਾਰ ਹਰਮਨ ਸਿੰਘ ਸਰਪੰਚ, ਜੋ ਸਾਡੇ ਪਿੰਡ ਦੀ ਸ਼ਾਨ ਨੇ, ਬੜੇ ਵਧੀਆ ਇਨਸਾਨ ਨੇ, ਬੜਾ ਪਿਆਰ ਮਿਲਿਆ। ਆਮ ਜਿਹੜੇ ਸਾਡੇ ਪਿੰਡ ਦੇ ਨੁਹਾਰ ਬਦਲਦੇ ਆ ਪਿੰਡ ਦੀ, ਪਿੰਡ ਦੇ ਵਿੱਚ ਬੜਾ ਸਹਿਯੋਗ ਹੈ ਇਹਨਾਂ ਦਾ। ਜੋ ਲੋਕ ਕਹਿੰਦੇ ਆ, ਉਹੀ ਕੰਮ ਕਰਦੇ ਨੇ। ਕਿਤੇ ਕੋਈ ਇਹੋ ਜਿਹਾ ਮਸਲਾ ਨਹੀਂ ਆ ਜੋ ਪਰਿਵਾਰਾਂ ਦਾ ਬਹਿ ਕੇ ਉਹ ਹੱਲ ਕਰਾਉਂਦੇ ਨੇ। ਇਹ ਸਰਦਾਰ ਹਰਮਨ ਸਿੰਘ ਸਰਪੰਚ ਜੋ ਸਾਡੀ ਕਮੇਟੀ ਵਿੱਚ ਸ਼ਾਮਲ ਹੋਏ ਨੇ ਤੇ ਸਰਦਾਰ ਸ਼ੁਭਪ੍ਰੀਤ ਮਾਨ ਬਹੁਤ ਵਧੀਆ ਸਾਡੇ ਇਨਸਾਨ ਨੇ, ਬਹੁਤ ਪੜ੍ਹੇ ਲਿਖੇ ਵਿਚਾਰ ਨੇ, ਬਹੁਤ ਵਧੀਆ ਇਨਸਾਨ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਜੋ ਸਾਡੇ ਇਸ ਇਕਾਈ ਦੇ ਵਿੱਚ ਇਹ ਮੈਂਬਰ ਬਣੇ ਨੇ। ਤੇ ਹੁਣ ਸਰਦਾਰ ਸਰਬਜੀਤ ਸਿੰਘ ਜਿਹੜੇ ਨੇ ਪਹਿਲੇ ਆਪਣੇ ਪ੍ਰਧਾਨ ਸਨ ਜਥੇਬੰਦੀ, ਦੂਜੀ ਜਥੇਬੰਦੀ, ਅੱਜ ਉਹਨਾਂ ਨੂੰ ਮੀਤ ਪ੍ਰਧਾਨ ਲਾਇਆ ਗਿਆ ਹੈ। ਤੇ ਸਰਦਾਰ ਦਲਜੀਤ ਸਿੰਘ ਪ੍ਰੈਸ ਸਕੱਤਰ, ਉਹਨਾਂ ਨੂੰ ਪ੍ਰੈਸ ਸਕੱਤਰ ਦੀ ਡਿਊਟੀ ਦਿੰਦੇ ਆਪਾਂ। ਤੇ ਸਰਦਾਰ ਸੰਮਾ ਸਿੰਘ, ਇਹਨਾਂ ਨੂੰ ਸਹਾਇਕ ਆਪਾਂ ਮੀਤ ਪ੍ਰਧਾਨ ਲਾਉਂਦੇ ਹਾਂ। ਤੇ ਲਵਜੀਤ ਸਿੰਘ ਕਲੇਰ, ਇਹ ਇਕਾਈ ਦੇ ਮੈਂਬਰ ਨੇ, ਜਗਰੂਪ ਸਿੰਘ ਮੈਂਬਰ ਪੰਚਾਇਤ, ਇਹ ਵੀ, ਹਰਪ੍ਰੀਤ ਸਿੰਘ ਫੌਜੀ ਤੇ ਸੋਨੂ, ਜਗਰੂਪ ਸਿੰਘ, ਵੀਰ ਸਿੰਘ ਮੈਂਬਰ, ਗੁਰਜੀਤ ਸਿੰਘ ਬਾਠ, ਇਹ ਸੀਨੀਅਰ ਆਪਣੇ ਜਨਰਲ ਸਕੱਤਰ ਨੇ, ਬਲਰਾਜ ਸਿੰਘ ਫੌਜੀ, ਇਹ ਮੀਤ ਪ੍ਰਧਾਨ ਨੇ, ਸਹਾਇਕ ਮੀਤ ਪ੍ਰਧਾਨ, ਤੇ ਜੋਬਨ ਸਿੰਘ ਤੇ ਸਰਦਾਰ ਹਰਜੀਤ ਸਿੰਘ, ਇਹ ਸਾਡੇ ਨਵੀਂ ਕਮੇਟੀ ਦੇ ਇਕਾਈ ਦੇ ਮੈਂਬਰ ਆ। ਮੈਂਬਰ ਨੇ ਸਾਰਾ ਹੁਣ ਸਾਰਾ ਕੈਂਡੀ, ਉਹ ਸਾਡੀ ਭੈਣ ਜੋ ਸੂਬਾ ਪ੍ਰਧਾਨ ਨੇ ਦਰਸ਼ਨ ਕੌਰ ਜੀ, ਉਹ ਉਹਨਾਂ ਦੇ ਨਾਮ ਅਨਾਉਂਸ ਕਰ ਰਹੇ ਲੈ ਲਏ ਨੇ। ਸਮਾਂ ਸੀਮਤ ਹੋਣ ਦੇ ਕਾਰਨ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।